ਡਾਕਟਰ ਪੂਜਾ ਸੈਣੀ ਜਰੰਦਾ ਤੋਂ ਨੇ ਬਹੁਤ ਲੰਬੇ ਸਮੇਂ ਤੋਂ ਅ এডਿਕੇਸ਼ਨ ਦੇ ਖੇਤਰជា ਆਰਥੋਡੋਂਟੋਲੋਜੀ ਡਰਮਟੋਲੋਜੀ ਔਰ ਜਿਹੜਾ ਬੱਚਿਆਂ ਨੂੰ ਹੋਟਲ ਮੈਨੇਜਮੈਂਟ ਦੇ ਕਾਫੀ ਪੰਜਾਬ ਵਿੱਚ ਲਗਭਗ ਕੋਈ 70 ਤੋਂ ਵੱਧ ਇਹਨਾਂ ਦੀਆਂ ਪੰਜਾਬ ਪੰਜਾਬ ਦੀ ਆਈ ਥਿੰਕ ਮੋਟਰ 100 ਇਹਨਾਂ ਦੀਆਂ ਬ੍ਰਾਂਚੇਸ ਨੇ ਔਰ ਸੈਕਰੇ ਹਜ਼ਾਰਾ ਸੈਕਿੰਡ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਆਪਣੇ ਰੋਜ਼ਗਾਰ ਦੇ ਨਿਰਭਰ ਕਰਾ ਕੇ ਇਸ ਸਮਾਜ ਵਿੱਚ ਕੰਟਰੀਬਿਊਟ ਕਰ ਰਹੇ ਆ ਔਰ ਸੋਸ਼ੀਲੀ ਵੈਲ ਕਨੈਕਟਡ ਆ ਵੈਲ ਮੈਨਰਡ ਆ ਹਮੇਸ਼ਾ ਸਮਾਜ ਦੇ ਲਈ ਕੰਮ ਕਰਦੇ ਰਹਿੰਦੇ ਆ ਮੈਂ ਬਹੁਤ ਲੰਬੇ ਸਾਲਾਂ ਤੋਂ ਦੇਖ ਰਹਾ ਸੁ ਮੈਂ ਪਹਿਲਾਂ ਤੌਰਫ ਕਰਾ ਦਮਾ ਕਿ ਇਹ ਡਾਕਟਰ ਪੂਜਾ ਸਿੰਘ ਜਿਨ੍ਹਾਂ ਬਾਰੇ ਮੈਂ ਜ਼ਿਕਰ ਕਰ ਰਿਹਾ ਸੀ ਰਾਜਵਿੰਦਰ ਕੌਰ ਥਿਆੜਾ ਜੀ ਜਿਹੜੇ ਸਾਡੇ ਹਲਕਾ ਕੈਂਟ ਤੋਂ ਇੰਚਾਰਜ ਵੀ ਨੇ ਹਲਕਾ ਚਾਗਨੀ ਔਰ ਇੰਪਰੂਵਮੈਂਟ ਟਰਸਟ ਜਿਲੰਦਰ ਦੇ ਚੇਅਰਪਰਸਨ ਨੇ ਔਰ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਟਿੱਟਰ ਨੇ ਔਰ ਪ੍ਰਧਾਨ ਜੀ ਨੂੰ ਤਾਂ ਤੁਸੀਂ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਸੋ ਡਾਕਟਰ ਪੂਜਾ ਸਿੰਘ ਦਾ ਔੜਾ ਇੱਕ ਚੰਗਾ ਹੈ ਕਿ ਪੋਜ਼ਿਟਿਵ ਲੋਕ ਜਿਹੜੇ ਲੋਕ ਸੋਸਾਇਟੀ ਚ ਬਿਨਾ ਕੋਈ ਸਿਆਸੀ ਬਹੁਤ ਇਤਿਹਾਸ ਤੋਂ ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ ਆਮ ਆਦਮੀ ਪਾਰਟੀ ਦੇ ਕੰਮ ਤੋਂ ਖਾਸ ਤੌਰ ਤੇ ਜਿਹੜੀਆਂ ਅਚੀਵਮੈਂਟਸ ਸਮਾਜ ਵਿੱਚ ਆਮ ਆਦਮੀ ਪਾਰਟੀ ਲੈ ਰਹੀ ਹੈ ਚਾਹੇ ਉਹ ਨਸ਼ਾ ਦੇ ਵਿਰੁੱਧ ਹੋਵੇ ਜਾਂ ਉਹ ਘਰ ਘਰ ਨੌਕਰੀਆਂ ਹੋਣ ਜਾਂ ਹੋਰ ਜਿੰਨੇ ਵੀ ਮੁੱਦੇ ਜਿਨ੍ਹਾਂ ਜਿਹੜੀਆਂ ਸਮਾਜ ਦੇ ਆਮ ਲੋਕਾਂ ਨਾਲ ਜੁੜੇ ਹੋਇਆ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਪਾਰਟੀ ਵਿੱਚ ਆਉਣ ਦਾ ਮਨ ਬਣਾਇਆ ਸੋ ਮੈਂ ਬਹੁਤ-ਬਹੁਤ ਜੀ ਆਇਆਂ ਕਹਣਾ ਸਭ ਤੋਂ ਪਹਿਲਾਂ ਬੇਨਤੀ ਕਰਦਾ ਪਟਾਲ ਸ਼੍ਰੀ ਅਮਨ ਅਰੋੜਾ ਜੀ ਨੇ ਕੋਈ ਨਾ ਨੂੰ ਸੁਲਫਾ પા ਕੇ ਜੀ ਆਇਆਂ ਲਓ ਪਰ ਸਪੈਸ਼ੀਅਲ ਵੈਲਕਮ ਇਸ ਕੋਈ ਪਰਦਾ ਦੇਖੀ ਤਾਂ ਮੈਂ ਹੁਣ ਬੇਨਤੀ ਕਰਾਂਗਾ ਆ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਉਹ ਤੁਹਾਡੇ ਨਾਲ ਇਸ ਮੌਕੇ ਤੇ ਆਪਣੇ ਕੁਝ ਵਿਚਾਰ ਜ਼ਰੂਰ ਸਾਂਝੇ ਕਰਾਂ। ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਹੀ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਔਰ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਮੇਰੇ ਵੱਡੇ ਵੀਰ ਸ਼੍ਰੀ ਦੀਪਕ ਵਾਲੀ ਜੀ ਨੇ ਦੱਸਿਆ ਐਕਸਪਲੇਨ ਕੀਤਾ। ਅ ਅੱਜ ਮੈਂ ਸਮਝਦਾ ਕਿ ਸਾਡੇ ਆਵਾਜ਼ੀ ਪਾਰਟੀ ਲਈ ਖੁਸ਼ੀ ਦਾ ਮੌਕਾ ਕਿ ਜਦ ਦੀਪਕ ਜੀ ਔਰ ਸਾਡੇ ਹਲਕਾ ਇੰਚਾਰਜ ਔਰ ਕਮਿਊਨਿਟੀ ਕਲਰਸ ਦੇ ਚੇਅਰਮੈਨ ਚੇਅਰਪਰਸਨ ਰਾਜਵਿੰਦਰ ਕੌਰ ਹੈਰਾ ਜੀ ਦੀ ਇਨਾਂ ਦੇ ਇਹਨਾਂ ਦੀ ਇਨਸਪੀਰੇਸ਼ਨ ਸਦਕਾ ਇਹਨਾਂ ਨੂੰ ਲੋਕਾਂ ਦੇ ਕੰਮ ਕਰਦੇ ਦੇਖ ਕੇ ਡਾਕਟਰ ਪੂਜਾ ਸਿੰਘ ਜੀ ਜਿਹੜੇ ਕਿ ਬਹੁਤ ਰੈਨੋਨਡ ਸੋਸ਼ਲ ਵਰਕਰ ਨੇ ਜਲੰਧਰ ਦੇ ਔਰ ਪੂਰੇ ਤੌਬਾ ਬੈਲਟ ਦੇ ਵਿੱਚ ਇਹਨਾਂ ਦਾ ਸੋਸ਼ਲ ਵਰਕ ਜਿਹੜਾ ਉਹ ਚੱਲਦਾ ਹੈ ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਜਿੱਥੇ ਮੈਂ ਡਾਕਟਰ ਪੂਜਾ ਸਿੰਘ ਜੀ ਨੂੰ ਵੈਲਕਮ ਕਹਿਣਾ ਉਹਨਾਂ ਦਾ ਇਸਤਿقبال ਕਰਦਾ ਅ ਮੈਂ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਵਾ ਚੱਲਿਆ ਸੀਗਾ ਅੱਜ ਉਹਦੇ ਵਿੱਚ ਸਿਰਫ ਪੋਲਿਟਿਕਲੀ ਨਹੀਂ ਨਾਨ ਪੋਲਿਟਿਕਲ ਬੈਕਗ੍ਰਾਉਂਡ ਦੇ ਵੀ ਸੋਸ਼ਲ ਵਰਕ ਜਿੰਨੇ ਜਿਹੜੇ ਲੋਕ ਕਰਦੇ ਨੇ ਸਮਾਜ ਦੇ ਵਿੱਚ ਚੰਗਾ ਨਾਮ ਰੁਤਬਾ ਔਰ ਆਪਦੇ ਕੰਮਾਂ ਦੇ ਨਾਲ ਪਛਾਣ ਰੱਖਦੇ ਨੇ ਉਹ ਲੋਕ ਆਜਾਵਾਦੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਇਹ ਕਾਰਵਾ ਵੱਡਾ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ ਨੀਤੀ ਔਰ ਚੰਗਾ ਕੰਮ ਕਰਨ ਵਾਲੇ ਲੋਕ ਕਿਸੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਪਰਿਵਾਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਸਮੁੱਚੇ ਸਮਾਜ ਔਰ ਪੰਜਾਬ ਨੂੰ ਵੀ ਉਹਦਾ ਵਾਧਾ ਹੈ ਉਹਦਾ ਲਾਹੇ ਜਿਹੜਾ ਉਹ ਮਿਲਦਾ ਹੈ ਡਾਕਟਰ ਪੂਜਾ ਸਿੰਘ ਸੋਸ਼ਲ ਐਕਟੀਵਿਸਟ ਦੇ ਨਾਲ ਨਾਲ ਜੋ ਸਾਡੀ ਪਾਰਟੀ ਦਾ ਮੋਟੋ ਹੈ ਕਿ ਜੋਬ ਸੀਕਰ ਨਹੀਂ ਜੋਬ ਪ੍ਰੋਵਾਈਡਰ ਬਣਨਾ ਚਾਹੀਦਾ ਹੈ ਅੱਜ ਡਾਕਟਰ ਪੂਜਾ ਸਿੰਘ ਜੀ ਮੈਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ ਬੱਚਿਆਂ ਦੀ ਆਪਣੇ ਸਟੂਡੈਂਟਸ ਦੀ ਕਿਉਂਕਿ ਜਿਵੇਂ ਬਾਲੀ ਸਿੰਘ ਸਾਹਿਬ ਨੇ ਦੱਸਿਆ ਕਿ ਮਲਟੀਪਲ ਲੋਕੇਸ਼ਨਸ ਦੇ ਉੱਪਰ ਇਹ ਡਰਮਟੋਲੋਜੀ ਦੇ ਕੋਸਮੋਕੋਟੋਲੋਜੀ ਦੇ ਜਿਹੜੇ ਸੈਂਟਰਸ ਨੇ ਉਹ ਚਲਾਉਦੇ ਨੇ तकरीबन 9000 ਬੱਚੇ ਨੇ ਜਿਹੜੇ ਇਹਨਾਂ ਕੋਲ ਐਟ ਪ੍ਰੈਸੈਂਟ ਪੜ੍ਹ ਰਹੇ ਨੇ ਔਰ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪੜ੍ਹ ਕੇ ਆਪਦਾ ਕੈਰੀਅਰ ਹੈ ਜਿਹੜੇ ਬਣਾ ਚੁੱਕੇ ਨੇ ਔਰ ਇਕੱਲੇ ਪੰਜਾਬ ਚ ਨਹੀਂ ਦੇਸ਼ ਦੇ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਜਿਹੜਾ ਉਹ ਦੇ ਰਹੇ ਨੇ ਸੋ ਇਹੋ ਜਿਹੇ ਲੋਕ ਜਿਹੜੇ ਸਮਰਪਿਤ ਹੋਣ ਸੋਸ਼ਲ ਕਾਜ਼ ਦੇ ਲਈ ਲੋਕਾਂ ਦੇ ਲਈ ਉਹ ਜਦੋਂ ਪਾਰਟੀ ਦੇ ਵਿੱਚ ਆਉਣਗੇ ਤੇ ਮੈਂ ਸਮਝਦਾ ਕਿ ਪਾਰਟੀ ਵੀ ਮਜ਼ਬੂਤ ਹੋਏਗੀ ਪੰਜਾਬ ਵੀ ਮਜ਼ਬੂਤ ਹੋਏਗਾ ਔਰ ਉਹਦੇ ਨਾਲ ਨਾਲ ਜੋ ਸਾਡਾ ਪਾਰਟੀ ਦਾ ਮਕਸਦ ਹੈ ਮੋਟੋ ਹੈ ਉਹ ਵੀ ਪੂਰਾ ਹੁੰਦਾ ਹੈ ਕਿ ਇਹਨਾਂ ਲੋਕਾਂ ਨੂੰ ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿ ਜੋਬ ਪ੍ਰੋਵਾਈਡਰ ਹੋਣ ਤੇ ਜੋਬ ਪ੍ਰੋਵਾਈਡਰਸ ਪੈਦਾ ਕਰਦੇ ਹੋਣ ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਵੀ ਹੈ ਸਕਿਲ ਡਿਵੈਲਪਮੈਂਟ ਐਂਡ employment generation ਸੋ ਮੈਂ ਸਮਝਦਾ ਕਿ ਇਹਨਾਂ ਦੇ ਪਾਰਟੀ ਦੇ ਵਿੱਚ ਆਉਣ ਨਾਲ ਇੱਕ ਚੰਗਾ ਮੈਸੇਜ ਚੰਗਾ ਮਾਹੌਲ ਔਰ ਇੱਕ ਚੰਗਾ ਸੁਖਾਵਾਂ ਜਿਹੜਾ ਉਹ ਮਾਹੌਲ ਬਣੇਗਾ ਤਾਂ ਕਿ ਪਾਰਟੀ ਵੀ ਮਜ਼ਬੂਤ ਹੋਏ ਔਰ ਉਹਦੇ ਨਾਲ ਨਾਲ ਜੋ ਬੱਚਿਆਂ ਨੂੰ ਵੀ ਜੋਬ ਓਪਰਚ्युनिटीज ਨੇ ਜਿਹੜੀਆਂ ਉਹ ਹਰ ਦੇਣਗੇ ਸੋ ਮੈਂ ਸਮਝਦਾ ਕਿ ਇਹਨਾਂ ਦਾ ਆਪਣਾ ਲਾਈਫ ਦਾ ਇੱਕ ਲੰਬਾ ਐਕਸਪੀਰੀਅੰਸ ਹੈ ਸੋ ਅੱਜ ਇਹਨਾਂ ਨੇ ਉਸ ਸੇਵਾ ਦੇ ਨਾਲ ਨਾਲ ਇੱਕ ਸਿਆਸੀ ਸਫ਼ਰ ਦੀ ਵੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਹੈ ਕਿਉਂਕਿ ਮੈਂ ਮੰਨ ਕੇ ਚੱਲਦਾ ਇਹ ਠੀਕ ਹੈ ਕਿ ਰਾਜਨੀਤੀ ਪਿਛਲੇ ਸਮੇਂ ਦੇ ਵਿੱਚ ਪੁਰਾਣੀਆਂ ਸਿਆਸੀ ਪਾਰਟੀਆਂ ਨੇ ਬਹੁਤ ਗੰਧਲੀ ਕਰ ਦਿੱਤੀ ਪਰ ਮੈਂ ਨਿੱਜੀ ਤੌਰ ਤੇ ਮੰਨ ਕੇ ਚੱਲਦਾ ਕਿ ਰਾਜਨੀਤੀ ਵਰਗਾ ਪਵਿੱਤਰ ਕਾਰਜ ਕੋਈ ਨਹੀਂ ਹੈਗਾ ਕਿਉਂਕਿ ਜੇ ਲੋਕਾਂ ਨੇ ਪਰਮਾਤਮਾ ਨੇ ਤਾਕਤ ਬਖਸ਼ੀ ਹੋਵੇ ਤੇ ਲੱਖਾਂ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਤੁਸੀਂ ਤਾਕਤ ਦੇ ਵਿੱਚ ਆ ਕੇ ਤੁਸੀਂ ਬਦਲ ਸਕਦੇ ਹੋ ਸੋ ਅੱਜ ਉਹ ਵੀ ਪਹਿਲੀ ਪੁਲਾਹ ਹੈ ਜਿਹੜੀ ਪਹਿਲਾ ਸਟੈਪ ਹੈ ਜਿਹੜਾ ਇਹਨਾਂ ਨੇ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਔਰ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹ ਇਹਨਾਂ ਦੇ ਨਾਲ ਇਹਨਾਂ ਦੇ ਸੋਸ਼ਲ ਵਰਕ ਦੇ ਨਾਲ ਪਾਰਟੀ ਮਜ਼ਬੂਤ ਹੋਏਗੀ ਔਰ ਇਹ ਵੀ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋਣ ਕਿਸੇ ਕੋਰ ਫੇਰ ਦਾ ਫਿਰ ਤੋਂ ਇਹਨਾਂ ਦਾ ਡਾਕਟਰ ਪੂਜਾ ਜੀ ਤੁਹਾਡਾ ਬਹੁਤ ਬਹੁਤ ਮੁਬਾਰਕਬਾਦ ਆਵਾਜ਼ ਦੀ ਪਾਰਟੀ ਦੇ ਪਰਵਾਰ ਸ਼ਾਮ ਲੋਨ ਤੇ ਜੀ ਆਇਆਂ ਨੂੰ ਔਰ ਰਲ ਮਿਲ ਕੇ ਇਸ ਤਰੀਕੇ ਨਾਲ ਪੰਜਾਬ ਨੂੰ ਪਰੰਗਲਾ ਪੰਜਾਬ ਬਣਾਉਣ ਲਈ ਸੋ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਕੁਝ ਕਹਿਣਾ ਚਾਹੋ ਆਪਣੇ ਸਾਥੀਆਂ ਸਾਰਿਆਂ ਨੂੰ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਸਵਾਗਤ ਕਰਦੀ ਆਂ। ਔਰ ਕੋਸ਼ਿਸ਼ ਕਰਾਂਗੀ ਜਿੰਨੀ ਐਕਸਪੈਕਟੇਸ਼ਨ ਅਜ ਅਮਨ ਜੀ ਨੇ ਦੱਸੀ ਹੈ ਉਹਦੇ ਤੇ ਖਰੀ ਉਤਰ ਸਕਾਂ। 24 ਸਾਲ ਤੋਂ ਕੰਮ ਤੇ ਸ਼ੁਰੂ ਕੀਤੇ ਹੋਏ ਸੀ। ਸਕਿੱਲ ਵੀ ਸ਼ੁਰੂ ਕੀਤਾ ਹੋਇਆ ਸੀ। ਫਿਊਚਰ ਵੀ ਦੇ ਰਹੇ ਸੀਗੇ। ਸਮਾਜ ਸੇਵਾ ਵੀ ਕਰ ਰਹੇ ਸੀ। ਲੇਕਿਨ ਜਦੋਂ ਤੱਕ ਰਾਜਨੀਤੀ ਆ ਪਿੱਛੇ ਕਹਿੰਦੇ ਨੇ ਵੱਡਾ ਹੱਥ ਨਾ ਹੋਵੇ ਉਦੋਂ ਤੱਕ ਤੁਸੀਂ ਜਾਂ ਤਾਂ 100 ਤੱਕ ਜਾਂ ਹਜ਼ਾਰਾਂ ਤੱਕ ਸੀਮਿਤ ਰਹ ਜਾਂਦੇ ਹੋ ਜੇ ਤੁਸੀਂ ਵੱਡਾ ਕੰਮ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਸਿਆਸਤ ਦੇ ਵਿੱਚ ਆਉਣਾ ਜ਼ਰੂਰੀ ਹੈ ਸ਼ਾਇਦ ਪਹਿਲਾਂ ਕਦੀ ਸੋਚਿਆ ਨਹੀਂ ਸੀ ਲੇਕਿਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਇਹਨਾਂ ਸਾਰਿਆਂ ਦੇ ਵਿਚਾਰਾਂ ਨੂੰ ਸੁਣਿਆ ਇਹਨਾਂ ਸਾਰਿਆਂ ਦੇ ਕੰਮ ਨੂੰ ਦੇਖਿਆ ਆਪਣੀ ਸੋਚ ਵੀ ਬਦਲੀ ਕਿ ਨਹੀਂ ਵਾਕਈ ਰਾਜਨੀਤੀ ਦੇ ਵਿੱਚ ਜਾਣਾ ਜ਼ਰੂਰੀ ਹੈ ਇਹ ਉਹ ਰਾਜਨੀਤੀ ਨਹੀਂ ਹੈ ਜੋ ਐਨੇ ਸਾਲਾਂ ਤੋਂ ਚੱਲਦੀ ਆ ਰਹੀ ਸੀ ਇਹ ਆਮ ਆਦਮੀ ਦੀ ਰਾਜਨੀਤੀ ਹੈ ਇਹ ਆਮ ਆਦਮੀ ਵਾਸਤੇ ਰਾਜਨੀਤੀ ਹੈ અમનજીઓ मिले ये जिन्ने शांत और जिन्ने एक जिस तरह पानी हुंदा है ना शांत और गहरा गहराई तो उदी बहुत हुंदी लेकिन ऊपरो शांति ਨਾਲ ਇੰਨੇ ਵੱਡੇ ਕੰਮ ਕਰਨਾ ਹੈ ਇਹਨਾਂ ਨੂੰ ਮਿਲ ਕੇ ਰਾਜਵਿੰਦਰ ਜੀ ਨੂੰ ਮਿਲ ਕੇ ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਅੱਜ ਦਿਲ ਕੀਤਾ ਕਿ ਬੱਚਿਆਂ ਦੀ ਸਪੈਸ਼ਲੀ ਵੂਮਨ ਦੀ ਇੱਕੋ ਹੀ ਮੋਟੋ ਲੈ ਕੇ ਆਈਆਂ ਕਿ ਵੂਮਨ ਦੀ ਸਿਕਿਉਰਟੀ ਸੇਫਟੀ ਐਂਡ ਸਕਿਲ ਇਹ ਤਿੰਨਾਂ ਚੀਜ਼ਾਂ ਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕਾ ਸ਼ਾਇਦ ਮੇਰਾ ਆਂਦਾ ਇਹੀ ਮਕਸਦ ਹੈ ਇਹਦੇ ਵਿੱਚ ਮੈਂ ਜੇ ਇਸਨ ਕਾਮਯਾਬ ਹੋ ਗਈ ਮੈਂ ਸੋਚਾਂਗੀ ਮੈਂ ਰਾਜਨੀਤੀ ਦੇ ਵਿੱਚ ਕਾਮਯਾਬ ਹੋ ਗਈ ਥੈਂਕ ਯੂ